ਏਅਰ ਬੈਗ ਆਪਣੇ ਇਹਦੇ ਵਿੱਚ ਛੇ ਮਿਲ ਜਾਂਦੇ ਨੇ ਆਪਾਂ ਨੂੰ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਪੈਡਲ ਸ਼ਿਫਟਰ ਮਿਲ ਜਾਂਦੇ ਨੇ ਯਾਰ। ਆਹ ਸਿਲਵਰ ਜੇ ਤਾਂ ਵਧੀਆ ਇਹਨਾਂ ਦੇ ਉੱਤੇ ਯੂਜ਼ ਕੀਤਾ ਹੋਇਆ। ਦੇਖੋ, ਨਿੱਕੀ ਨਿੱਕੀ ਚੀਜ਼ ਵੀ ਨਾ ਮਾਇਨੇ ਰੱਖ ਦਿੰਦਾ। ਥੱਲੇ ਆਪਣੇ ਕੋਲ ਵਾਇਰਲੈਸ ਚਾਰਜਰ ਆ ਗਿਆ। ਆਰਾਮ ਨਾਲ ਮਤਲਬ ਤਿੰਨ ਜਣੇ ਪਿੱਛੇ ਆਰਾਮ ਨਾਲ ਬਹਿ ਸਕਦੇ ਨੇ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਅੱਜ ਆਪਣੇ ਸਾਹਮਣੇ ਆਪਣੇ ਕੋਲ ਖੜਿਆ ਫਰੋਂਕਸ ਦਾ second top model, Zeta model ਆ ਵੈਸੇ ਆ। ਜੇ ਕਿਸੇ ਨੇ ਡੈਲਟਾ ਪਲੱਸ ਦੀ ਵੀਡੀਓ ਦੇਖਣੀ ਹੋਵੇ, ਉਹ ਆਪਣੀ ਚੈਨਲ ਤੇ ਪਹਿਲਾਂ ਹੀ ਅਪਲੋਡ ਕੀਤੀ ਹੋਈ, ਆਪਾਂ ਉੱਥੇ ਜਾ ਕੇ ਦੇਖ ਸਕਦਾ ਆ। ਬਾਕੀ ਅੱਜ ਆਪਣੇ ਸਾਹਮਣੇ ਖੜਿਆ ਜ਼ੈਟਾ, ਆਪਣਾ ਸੈਕੰਡ ਟੌਪ ਆ ਇਹ। ਇਹਦੇ ਤੋਂ ਉੱਤੇ ਆਪਣੇ ਕੋਲ ਅਲਫਾ ਆਉਂਦਾ ਆ। ਬਾਕੀ ਅੱਜ ਤੁਹਾਨੂੰ ਦੱਸਦੇ ਆ ਇਹਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲ ਜਾਂਦਾ। ਪ੍ਰਾਈਸ ਪੁਆਇੰਟ ਦੀ ਗੱਲ ਕਰਾਂ ਮੈਂ, ਆਪਣਾ ਗਿਆਰਾਂ ਲੱਖ ਛਿਆਨਵੇਂ ਹਜ਼ਾਰ ਤੋਂ ਸ਼ੁਰੂ ਹੁੰਦਾ ਇਹ ਵਾਲਾ ਵੇਰੀਐਂਟ। ਤੇ ਸਭ ਤੋਂ ਪਹਿਲਾਂ ਜਿਵੇਂ ਮੈਂ ਗੱਲ ਕਰਾਂ ਇਹਦੇ ਇੰਜਨ ਬਾਰੇ, ਇਹਦੇ ਵਿੱਚ ਆਪਣਾ ਤਿੰਨ ਸਿਲੰਡਰ ਇੱਕ ਲੀਟਰ ਪੈਟਰੋਲ ਇੰਜਨ ਆਉਂਦਾ ਆ, ਜਿਹੜਾ ਆਪਣਾ ਨੌ ਸੌ ਅਠਾਨਵੇਂ ਸੀਸੀ ਦਾ ਇੰਜਨ ਆ। ਆਪਾਂ ਨੂੰ ਸਤਾਨਵੇਂ B H P ਤੇ ਇੱਕ ਸੌ ਅਠਤਾਲੀ N M torque produce ਕਰਕੇ ਦਿੰਦਾ ਆ। ਆਪਾਂ ਨੂੰ ਵੀਹ ਦੀ ਐਵਰੇਜ ਆਰਾਮ ਨਾਲ ਦੇ ਦੂਗਾ ਜੇ ਆਪਾਂ ਪਿਆਰ ਨਾਲ ਚਲਾਉਂਗੇ। ਬਾਕੀ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੱਤਾ। ਅੱਜ ਆਪਾਂ ਹੋਏ ਸੀਗੇ ਆਪਣਾ ਨੈਕਸਾ, ਆਪਣਾ ਇੰਡਸਟਰੀਅਲ ਏਰੀਆ ਪੰਚਕੂਲੇ ਦੇ ਵਿੱਚ ਸ਼ੋਰੂਮ ਅਵੇਲੇਬਲ ਆ। ਬਾਕੀ ਜੇ ਤੁਹਾਨੂੰ ਆਪਣੀ ਨੈਕਸਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ, ਮੈਂ ਇੱਕ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜਿਵੇਂ ਗੱਲ ਕਰਦਾ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲਦੀ ਆ, ਕੀਲੈਸ ਐਂਟਰੀ ਹੁੰਦੀ ਆ ਵੈਸੇ ਇਹਦੇ ਵਿੱਚ, ਆਪਣੀ ਉਹੀ ਮਾਰੂਤੀ ਦੀ ਹਰ ਕੀ ਵਰਗੀ ਕੀ। ਤਿੰਨ ਪਾਰਟ ਦੇ ਵਿੱਚ ਨਾ ਆਪਣੀ ਇਹਦੀ D R L divided ਆ। ਆਪਣੇ ਇੰਡੀਕੇਟਰ ਵੀ ਆਪਾਂ ਨੂੰ ਇੱਥੇ ਹੀ ਮਿਲ ਜਾਂਦੇ ਨੇ। ਥੱਲੇ ਪਾਸੇ ਆਪਾਂ ਗੱਲ ਕਰੀਏ, ਆਪਣੇ ਕੋਲ ਮੇਨ ਹੈਡਲੈਂਪ ਯੂਨਿਟ ਆ ਗਈ। ਤਿੰਨ ਪਾਰਟ ਦੇ ਵਿੱਚ ਇਹਦੀ ਆਪਣੀ ਲਾਈਟ ਡਿਵਾਈਡਡ ਆ। ਸਾਰਾ ਆਪਣਾ L E D ਦਾ ਸੈਟਅਪ ਆ, ਹਾਈ ਬੀਮ ਤੇ ਲੋ ਬੀਮ ਦਾ। ਬਾਕੀ ਜਿਹੜੀ ਇਹਦੀ ਗ੍ਰਿਲ ਆ, ਗ੍ਰਿਲ ਦੇ ਉੱਤੇ ਕ੍ਰੋਮ ਦਾ ਬਹੁਤ ਵਧੀਆ ਯੂਜ਼ ਕੀਤਾ ਹੋਇਆ ਇਹਨਾਂ ਨੇ। ਬਾਕੀ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆਪਣੀ ਜਿਹੜੀ ਮੇਨ ਗ੍ਰਿਲ ਆ ਜਾਂਦੀ ਆ। ਨੰਬਰ ਪਲੇਟ ਹੋਲਡਿੰਗ ਆਪਣੇ ਕੋਲ ਇੱਥੇ ਆ ਗਈ। ਸਿਲਵਰ ਦੇ ਵਿੱਚ ਆਪਣੀ ਇਹਦੀ ਸਕਿੱਡ ਪਲੇਟ ਆ ਗਈ। ਟੋਇੰਗ ਹੁੱਕ ਦਾ ਆਪਸ਼ਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਜਿਹੜੀ ਡੈਲਟਾ ਪਲੱਸ ਆ, ਉਹਦੇ ਵਿੱਚ ਵੀ ਸੇਮ ਆਪਣਾ L E D ਦਾ ਸਾਰਾ ਸੈਟਅਪ ਆ A to Z। ਬਾਕੀ ਕਲੈਡਿੰਗ ਆਪਣੀ ਫਰੰਟ ਤੋਂ ਸ਼ੁਰੂ ਹੋ ਕੇ ਰੀਅਰ ਤੱਕ ਕਲੈਡਿੰਗ ਜਾਰੀ ਆ। ਇਦਾਂ ਦੇ ਹੀ ਸੇਮ ਆਪਾਂ ਨੂੰ ਅਲੋਏ ਵੀਲ ਜਿਹੜੇ ਡੈਲਟਾ ਪਲੱਸ ਵੇਰੀਐਂਟ ਦੇ ਵਿੱਚ ਮਿਲ ਜਾਂਦੇ ਨੇ। ਗੁੱਡੀਅਰ ਦੇ ਟਾਇਰ ਨੇ ਆਪਾਂ ਨੂੰ ਦਿੱਤੇ ਹੋਏ। ਟਾਇਰ ਸਾਈਜ਼ ਦੀ ਗੱਲ ਕਰਾਂ ਮੈਂ, ਇੱਕ ਸੌ ਪਚਾਨਵੇਂ ਸੱਠ ਆਰ ਸੋਲਾਂ, ਸੋਲਾਂ ਇੰਚੀਜ਼ ਦੇ ਆਪਣੇ ਕੋਲ ਗਲੋਸੀ ਬਲੈਕ ਦੇ ਵਿੱਚ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਫਰੰਟ ਇਹਦੀ ਡਿਸਕ ਆ ਤੇ ਰੀਅਰ ਆਪਣੀ ਡਰਮ ਬ੍ਰੇਕ ਆ ਜਾਂਦੀ ਆ। ਬੋਡੀ ਕਲਰ ਆਪਾਂ ਨੂੰ ਇਹਦੇ ਵਿੱਚ O R ਵੀ ਮਿਲ ਜਾਂਦੇ ਨੇ with L E D indicators. ਤਿੰਨ ਸੌ ਸੱਠ ਡਿਗਰੀ ਕੈਮਰਾ ਵਗੈਰਾ ਇਹ ਗੱਡੀ ਦੇ ਵਿੱਚ ਆਉਂਦਾ ਨਹੀਂਗਾ। ਬਾਕੀ ਕ੍ਰੋਮ ਦੀ ਤੁਸੀਂ ਸਟ੍ਰਿਪ ਦੇਖ ਸਕਦੇ ਹੋ, ਆਪਣੀ ਐਂਡ ਤੱਕ ਜਾਰੀ ਆ। ਉੱਪਰ ਆਪਾਂ ਨੂੰ ਰੂਫ ਰੇਲਸ ਮਿਲ ਗਈਆਂ। ਬਾਕੀ ਰਿਕੁਐਸਟ ਸੈਂਸਰ ਹੈ ਇਹਦੇ ਵਿੱਚ ਐਡ ਔਨ ਹੋ ਜਾਂਦਾ। ਡੈਲਟਾ ਪਲੱਸ ਦੇ ਵਿੱਚ ਨਾ ਆਪਣੀ ਫਿਜ਼ੀਕਲ ਕੀ ਲੱਗਦੀ ਆ, ਇਹਦੇ ਵਿੱਚ ਆਪਣਾ ਕੀਲੈਸ ਐਂਟਰੀ ਮਿਲ ਜਾਂਦੀ ਆ। ਰਿਕੁਐਸਟ ਸੈਂਸਰ ਇੱਕ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦਾ, ਇੱਕ ਕੋ ਡਰਾਈਵਰ ਸਾਈਡ ਮਿਲ ਜਾਂਦਾ। ਜਿਹੜਾ ਆਪਣਾ ਰਨਿੰਗ ਬੋਰਡ ਆ, ਉਹਦੇ ਉੱਤੇ ਵੀ ਕਲੈਡਿੰਗ ਮਿਲ ਜਾਂਦੀ ਆ। ਬਾਕੀ ਐਦਾਂ ਦੀ ਕੁਛ ਇਹਦੀ ਆਪਣੀ ਸਾਈਡ ਪ੍ਰੋਫਾਈਲ ਸੀਗੀ। ਪਿੱਛੋਂ ਗੱਲ ਕਰਾਂ ਮੈਂ, ਇਹ ਵਾਲਾ ਵੇਰੀਐਂਟ ਆ ਜਿਹੜਾ ਟਰਬੋ ਚਾਰਜ ਪੈਟਰੋਲ ਇੰਜਨ ਆ ਇਹ ਕਨੈਕਟਡ। ਇਹਦੇ ਵਿੱਚ ਆਪਾਂ ਨੂੰ ਟੇਲ ਲਾਈਟ ਮਿਲ ਜਾਂਦੀ ਆ। L E D ਦਾ ਆਪਣੇ ਕੋਲ ਸਾਰਾ ਸੈਟਅਪ ਆ। ਬ੍ਰੇਕ ਲਾਈਟ ਹੋ ਗਈ ਆਪਣੀ, ਪਾਰਕਿੰਗ ਲਾਈਟ, ਇੰਡੀਕੇਟਰਸ ਹੋ ਗਏ ਤੇ ਜਿਹੜੀ ਆਪਣੀ ਰਿਵਰਸ ਲਾਈਟ ਆ, ਸਾਰਾ ਕੁਝ ਆਪਾਂ ਨੂੰ L E D ਦੇ ਵਿੱਚ ਮਿਲ ਜਾਂਦਾ। ਰਿਵਰਸ ਦੇ ਵਿੱਚ ਆਪਾਂ ਨੂੰ ਚਾਰ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ।
ਜਿਹੜੀ ਆਪਣੀ ਰਿਵਰਸ ਵਾਲੀ ਸਕਿੱਡ ਪਲੇਟ ਆਪਾਂ ਨੂੰ ਸਿਲਵਰ ਦੇ ਵਿੱਚ ਮਿਲ ਜਾਂਦੀ ਆ। ਬਾਕੀ ਫਰੋਂਕਸ ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ ਗਈ, ਸਮਾਰਟ ਹਾਈਬ੍ਰਿਡ ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ। ਬਾਕੀ Maruti Suzuki ਦਾ ਲੋਗੋ ਆ ਗਿਆ, ਰੀਅਰ ਵਾਈਪਰ ਆ ਗਿਆ, ਡਿਫੋਗਰ ਮਿਲ ਜਾਂਦਾ ਆਪਾਂ ਨੂੰ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਮਿਲ ਜਾਂਦਾ, ਸ਼ਾਰਕ ਫਿਨ ਆਪਾਂ ਨੂੰ ਐਂਟੀਨਾ ਮਿਲ ਜਾਂਦਾ ਇਹਦੇ ਵਿੱਚ। ਬਾਕੀ ਬੂਟ ਸਪੇਸ ਦੀ ਗੱਲ ਕਰਾਂ ਮੈਂ, ਤਿੰਨ ਸੌ ਅੱਠ ਲੀਟਰ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। ਪਾਰਸ਼ਲ ਟਰੇ ਤੁਸੀਂ ਦੇਖ ਸਕਦੇ ਆਪਣੀ ਇੱਥੇ ਮਿਲ ਜਾਂਦੀ ਆ। ਬਾਕੀ ਇੱਥੋਂ ਆਪਾਂ ਮਤਲਬ ਬੰਦ ਕਰੂੰਗੇ ਇਹਨੂੰ। ਰਿਕੁਐਸਟ ਸੈਂਸਰ ਇੱਕ ਆਪਾਂ ਨੂੰ ਇੱਥੇ ਪਾਸੇ ਵੀ ਮਿਲ ਜਾਂਦਾ। ਬਾਕੀ ਰਿਵਰਸ ਕੈਮਰਾ ਆਪਣੇ ਕੋਲ ਇੱਧਰਲੇ ਪਾਸੇ ਹੈਗਾ। ਜਿਹੜੀ ਇਹਦੀ ਨੰਬਰ ਪਲੇਟ ਲਾਈਟਸ ਨੇ, ਆਪਾਂ ਨੂੰ ਹੈਲੋਜਨ ਮਿਲ ਜਾਂਦੀਆਂ ਨੇ, ਐਲ ਈ ਡੀ ਨਹੀਂ ਮਿਲਦੀਆਂ। ਸੈਂਤੀ ਲੀਟਰ ਦੀ ਇਹਦੀ ਆਪਣੀ ਫਿਊਲ ਟੈਂਕ ਕੈਪੈਸਿਟੀ ਆ, ਵੀਹ ਦੀ ਆਪਣੀ ਐਵਰੇਜ ਆ ਯਾਰ। ਠੀਕ ਹੈ ਯਾਰ, ਇਹ ਨਾ ਮਤਲਬ ਸਬ ਚਾਰ ਮੀਟਰ ਦੇ ਵਿੱਚ ਬਹੁਤ ਵਧੀਆ ਗੱਡੀ ਆ। ਬਾਕੀ ਹੁਣ ਦਿਖਾਉਂਦੇ ਆ ਤੁਹਾਨੂੰ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚੋਂ। ਇਦਾਂ ਦਾ ਆਪਾਂ ਨੂੰ ਕੁਛ ਇਹਦਾ ਡੋਰ ਪੈਨਲ ਮਿਲ ਜਾਂਦਾ। ਗੱਲ ਕਰਾਂ ਮੈਂ, ਡੂਅਲ ਟੋਨ ਦੇ ਵਿੱਚ ਆਏ ਆਪਣਾ ਬਰਾਊਨ ਤੇ ਬਲੈਕ ਦੇ ਵਿੱਚ ਮਿਲ ਜਾਂਦਾ। ਇਧਰਲੇ ਪਾਸੇ ਸਾਰਾ ਆਪਣੇ ਕੋਲੇ ਸੌਫਟ ਟੱਚ ਮਟੀਰੀਅਲ ਆ ਲੈਦਰ ਦੇ ਵਿੱਚ, ਬਾਕੀ ਸਾਰਾ ਆਪਣੇ ਕੋਲ ਹਾਰਡ ਪਲਾਸਟਿਕ ਆ। ਬਾਕੀ ਇਹ ਵਾਲਾ ਪਾਰਟ ਜਿਹੜਾ ਇਹ ਆਪਣਾ ਥੋੜਾ ਜਿਹਾ ਮਤਲਬ ਅਲੱਗ ਟ੍ਰਿਮ ਦੇ ਵਿੱਚ ਦਿੱਤਾ ਹੋਇਆ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਜਿਹੜੀ ਡਰਾਈਵਰ ਸਾਈਡ ਕੰਟਰੋਲ ਯੂਨਿਟ ਆ, ਸਾਰੀ ਆਪਣੀ ਗਲੋਸੀ ਬਲੈਕ ਦੇ ਵਿੱਚ ਆ। O R V M ਆਪਣੇ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ। ਲੋਕ ਤੇ ਅਨਲੋਕ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੀ ਸਿਰਫ ਡਰਾਈਵਰ ਸਾਈਡ ਵਿੰਡੋ ਆ। ਬਾਕੀ ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ ਇਹਦੇ ਵਿੱਚ। ਥੱਲੇ ਆਪਾਂ ਨੂੰ ਬੋਟਲ ਹੋਲਡਰ ਮਿਲ ਗਿਆ। ਸਪੀਕਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਟਵੀਟਰ ਆਪਾਂ ਨੂੰ ਇੱਥੇ ਮਿਲ ਗਿਆ। ਬਾਕੀ ਨਾ ਇਹਦੇ ਵਿੱਚ ਆਪਣੀ ਫੈਬਰਿਕ ਦੀ ਸੀਟਾਂ ਹੀ ਮਿਲਦੀਆਂ ਨੇ, ਲੈਦਰ ਨਹੀਂ। ਲੈਦਰ ਆਪਾਂ ਟੋਪ ਮਾਡਲ ਦੇ ਵਿੱਚ ਜਾਂਦੇ ਹਾਂ, ਉਹਦੇ ਵਿੱਚ ਮਿਲਦਾ। ਬਾਕੀ ਇੱਥੋਂ ਆਪਾਂ ਆਪਣੀ ਹਾਈਟ ਐਡਜਸਟ ਕਰ ਸਕਦੇ ਹਾਂ, ਆਪਣੀ ਛੇ ਵੇ ਮਤਲਬ ਸੀਟ ਆਪਾਂ ਐਡਜਸਟ ਕਰ ਸਕਦੇ ਹਾਂ। ਇਦਾਂ ਦਾ ਆਪਣਾ ਕੁਛ ਇਹਦਾ ਇੰਟੀਰੀਅਰ ਆ। ਡੀ ਕੱਟ ਆਪਾਂ ਨੂੰ ਇਹਦੇ ਵਿੱਚ ਸਟੀਅਰਿੰਗ ਵੀਲ ਮਿਲ ਜਾਂਦਾ, ਲੈਦਰਾਈਟ ਨਹੀਂ ਮਿਲਦਾ। ਲੈਦਰਾਈਟ ਜਿਵੇਂ ਆਪਾਂ ਟੋਪ ਮਾਡਲ ਦੇ ਵਿੱਚ ਜਾਂਦੇ ਹਾਂ, ਉਹਦੇ ਵਿੱਚ ਮਿਲੂਗਾ। ਸਾਈਡ ਦੇ ਵਿੱਚੋਂ ਜਿਵੇਂ ਮੈਂ ਗੱਲ ਕਰਾਂ, ਇਧਰਲੇ ਪਾਸੇ ਆਪਣੇ ਕੋਲ ਪੁਸ਼ ਬਟਨ ਸਟਾਰਟ ਆ ਗਿਆ, ਟਰੈਕਸ਼ਨ ਕੰਟਰੋਲ ਬਟਨ ਆਪਣੇ ਕੋਲ ਇੱਧਰ ਆ, ਆਈਡਲ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਹੈਡਲਾਈਟ ਲੈਵਲਰ ਆਪਾਂ ਨੂੰ ਇੱਕ ਇੱਥੇ ਮਿਲ ਜਾਂਦਾ। ਸਭ ਤੋਂ ਪਹਿਲਾਂ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰ ਲੈਂਦੇ ਹਾਂ। ਆਪਾਂ ਨੂੰ ਟਿਲਟ ਟਿਲਟ ਤੇ ਟੈਲੀਸਕੋਪਿਕ, ਬੱਲੇ ਯਾਰ, ਟਿਲਟ ਤੇ ਆਪਾਂ ਨੂੰ ਟੈਲੀਸਕੋਪਿਕ ਐਡਜਸਟਮੈਂਟ ਦੋਵੇਂ ਮਿਲ ਜਾਂਦੀਆਂ ਨੇ ਇਹਦੇ ਵਿੱਚ। ਇਧਰਲੇ ਪਾਸੇ ਆ ਗਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲਸ, ਥੱਲੇ ਆਪਣੇ ਕੋਲ ਆ ਗਏ ਕੂਲਿੰਗ ਕੰਟਰੋਲਸ। ਏਅਰ ਬੈਗ ਆਪਣੇ ਇਹਦੇ ਵਿੱਚ ਛੇ ਮਿਲ ਜਾਂਦੇ ਨੇ ਆਪਾਂ ਨੂੰ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਪੈਡਲ ਸ਼ਿਫਟਰ ਮਿਲ ਜਾਂਦੇ ਨੇ ਯਾਰ, ਆਹ ਚੀਜ਼। ਬਾਕੀ ਇਧਰਲੇ ਪਾਸੇ ਆ ਗਏ ਆਪਣੇ ਕੋਲ ਇਹਦੇ ਵਾਈਪਰ ਕੰਟਰੋਲ, ਇਧਰਲੇ ਪਾਸੇ ਆ ਗਏ ਆਪਣੇ ਇਹਦੇ ਹੈਡਲੈਂਪ ਕੰਟਰੋਲ। ਆਟੋਮੈਟਿਕ ਆਪਾਂ ਨੂੰ ਇਹਦੇ ਵਿੱਚ ਹੈਡਲੈਂਪ ਮਿਲ ਜਾਂਦੇ ਨੇ, ਰਾਤ ਨੂੰ ਆਪਣੇ ਆਪ ਔਨ ਹੋ ਜਾਣਗੇ ਜੇ ਤੁਸੀਂ ਆਟੋ ਤੇ ਕਰਕੇ ਛੱਡਤੇ। ਬਾਕੀ ਅੱਠ ਹਜ਼ਾਰ ਤੱਕ ਆਪਾਂ ਨੂੰ ਇਹਦੇ ਆਰਪੀਐਮ ਮੀਟਰ ਦੀ ਮਾਰਕਿੰਗ ਮਿਲ ਜਾਂਦੀ ਆ, ਦੋ ਸੌ ਵੀਹ ਤੱਕ ਆਪਾਂ ਨੂੰ ਟੌਪ ਸਪੀਡ ਦੀ ਮਾਰਕਿੰਗ ਆ। ਇੱਧਰਲੇ ਪਾਸੇ ਆਪਣੇ ਕੋਲ ਆ ਗਿਆ ਇਹਦਾ ਇੰਜਨ ਟੈਂਪਰੇਚਰ, ਜਿਹੜੀ ਆਪਣੀ ਤੇਲ ਵਾਲੀ ਸੂਈ ਆਪਣੇ ਇੱਧਰ ਮਿਲ ਜਾਂਦੀ ਆ। ਬਾਕੀ ਤਿੰਨ ਇੰਚ ਦੀ ਆਪਾਂ ਨੂੰ ਇਹਦੇ ਵਿੱਚ ਐਮਆਈਡੀ ਮਿਲਦੀ ਆ। ਆਪਾਂ ਜੇ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਕਰਨੀ ਹੋਵੇ, ਜਿਵੇਂ ਆਪਾਂ ਪੁਰਾਣੀ ਗੱਡੀਆਂ ਦੇ ਵਿੱਚ ਕਰਦੇ ਸੀਗੇ, ਆ ਨੀਡਲਾਂ ਦਿੱਤੀਆਂ ਹੁੰਦੀਆਂ ਸੀਗੀਆਂ ਇਹਨਾਂ ਨੇ, ਅੱਜ ਵੀ ਇਹਨਾਂ ਦਾ ਉਹੀ ਸਿਸਟਮ ਆ। ਜਿਹੜੀ ਆਪਣੀ ਖੱਬੇ ਸਾਈਡ ਵਾਲੀ ਆ ਨੀਡਲ, ਇਹਦੇ ਵਿੱਚੋਂ ਆਪਾਂ ਟ੍ਰਿਪ ਵਗੈਰਾ ਐਡਜਸਟ ਕਰ ਸਕਦੇ ਆ, ਤੇ ਜਿਹੜੀ ਆਪਣੀ ਸੱਜੇ ਪਾਸੇ ਆ, ਇਧਰੋਂ ਆਪਾਂ ਮਤਲਬ ਇਦਾਂ ਦੇ ਆਪਣੇ ਕੁਝ ਜਿਹੜੇ ਆਪਸ਼ਨ ਐਮ I D ਦੇ ਵਿੱਚ ਅਵੇਲੇਬਲ ਨੇ। ਬਾਕੀ ਇਹ ਵਾਲੀ ਨਾ ਆਪਣੀ ਸਮਾਰਟ ਹਾਈਬ੍ਰਿਡ ਆ, ਤੇ ਤਾਂ ਕਰਕੇ ਦੇਖ ਲਓ ਕਲੋਕ ਆ ਗਈ ਆਪਣੇ ਕੋਲ, ਮੋਸ਼ਨ ਆ ਗਿਆ, ਟਾਰਕ ਪਾਵਰ ਆ ਗਈ, ਐਕਸਲਰੇਟਰ ਬ੍ਰੇਕ ਆ ਗਈ, ਇੰਜਨ ਮੋਟਰ ਆ ਗਿਆ, ਸਾਰਾ ਕੁਝ ਆਪਾਂ ਨੂੰ ਇੱਧਰ ਮਿਲ ਜਾਂਦਾ। ਬਾਕੀ ਛੇ ਦੀ ਐਵਰੇਜ ਦਿਖਾ ਰਹੀ ਹੈ। ਛੇ ਇੰਚੀ ਦੀ ਆਪਾਂ ਨੂੰ ਇਹਦੇ ਵਿੱਚ ਇਨਫੋਟੇਨਮੈਂਟ ਸਕਰੀਨ ਮਿਲ ਜਾਂਦੀ ਆ। ਇਹ ਸਾਰਾ ਪਾਰਟ ਨਾ ਆਪਣਾ ਮੈਟ ਬਲੈਕ ਦੇ ਵਿੱਚ ਆ। ਆਪਾਂ ਜਿਵੇਂ ਟੌਪ ਮਾਡਲ ਦੇ ਵਿੱਚ ਜਾਉਂਗੇ ਨਾ ਅਲਫਾ ਦੇ ਵਿੱਚ, ਇਹ ਚੀਜ਼ ਗਲੋਸੀ ਬਲੈਕ ਦੇ ਵਿੱਚ ਆ ਜਾਂਦੀ ਆ। ਆਪਣਾ ਇਹਦੇ ਵਿੱਚ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਏਸੀ ਵੈਂਟਸ ਆਪਾਂ ਨੂੰ ਐਦਾਂ ਦੇ ਕਲਰ ਦੇ ਮਿਲ ਜਾਂਦੇ ਨੇ, ਸੈਟਨ ਸਿਲਵਰ ਜੇ ਦਾ, ਮਤਲਬ ਸਿਲਵਰ ਜੇ ਦਾ ਵਧੀਆ ਇਹਨਾਂ ਦੇ ਉੱਤੇ ਯੂਜ਼ ਕੀਤਾ ਹੋਇਆ। ਦੇਖੋ, ਨਿੱਕੀ ਨਿੱਕੀ ਚੀਜ਼ ਵੀ ਨਾ ਮਾਇਨੇ ਰੱਖਦੀ ਆ। ਬਾਕੀ ਆਪਣੇ ਕੋਲ ਹਜ਼ਾਰਡ ਲੈਂਪ ਦਾ ਬਟਨ ਇੱਧਰਲੇ ਪਾਸੇ ਆ ਗਿਆ। ਇਹ ਸਾਰੀ ਚੀਜ਼ ਆਪਣੇ ਕੋਲ ਗਲੋਸੀ ਬਲੈਕ ਦੇ ਵਿੱਚ ਆ ਗਈ। ਥੱਲੇ ਆਪਣੇ ਕੋਲ ਏਸੀ ਕੰਟਰੋਲ ਯੂਨਿਟ ਆ ਗਈ। ਮਾਰੂਤੀ ਸੁਜ਼ੂਕੀ ਦੀ ਜਿਹੜੀ ਨੈਕਸਾ ਦੀ ਗੱਡੀਆਂ ਨੇ, ਸਾਰੀਆਂ ਦੇ ਵਿੱਚ ਏਸੀ ਕੰਟਰੋਲ ਯੂਨਿਟ ਐਦਾਂ ਦੀ ਹੋਈ ਆ ਆਪਣੀ। ਬਾਕੀ ਥੱਲੇ ਜਾਈਏ, ਆਪਣੇ ਕੋਲ ਬਾਰਾਂ ਵੀ ਸੋਕਟ ਆਪਣੇ ਕੋਲ ਇੱਕ ਇੱਧਰਲੇ ਪਾਸੇ ਆ ਗਿਆ। ਪੈਨ ਡਰਾਈਵ ਦਾ ਆਪਸ਼ਨ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦਾ। ਥੱਲੇ ਆਪਣੇ ਕੋਲ ਵਾਇਰਲੈਸ ਚਾਰਜਰ ਆ ਗਿਆ। ਉਹ ਕੱਪ ਹੋਲਡਰਸ ਦੀ ਆਪਣੇ ਕੋਲ ਸਪੇਸ ਆ ਗਈ। ਬਾਕੀ C V T ਆਪਾਂ ਨੂੰ ਇਹਦੇ ਵਿੱਚ ਟਰਾਂਸਮਿਸ਼ਨ ਮਿਲ ਜਾਂਦਾ। ਗੇਅਰ ਨੋਬ ਤੁਸੀਂ ਦੇਖ ਸਕਦੇ ਹੋ। ਮੈਨੂਅਲ ਆਪਾਂ ਨੂੰ ਇਹਦੇ ਵਿੱਚ ਹੈਂਡ ਬ੍ਰੇਕ ਮਿਲ ਗਈ। ਜਿਹੜੀ ਆਰਮ ਰੈਸਟ ਆ ਆਪਣੀ ਸਲਾਈਡੇਬਲ ਆ, ਆ ਤੁਸੀਂ ਦੇਖ ਸਕਦੇ ਆ ਇਦਾਂ ਦੀ ਕੁਛ। ਬਾਕੀ ਜਿਹੜੀ ਆਪਣੀ ਡੈਲਟਾ ਪਲੱਸ ਆ, ਉਹਦੇ ਵਿੱਚ ਆਪਣੀ ਆਰਮ ਰੈਸਟ ਵਗੈਰਾ ਨਹੀਂ ਆਉਂਦੀ। ਤੁਸੀਂ ਦੇਖ ਸਕਦੇ ਹੋ ਉਹਦੇ ਨਾਲੋਂ ਕੰਪੈਰੀਜ਼ਨ ਤੇ ਇਹਦਾ ਹੈ ਨਾ। ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਿਓ ਤੇ ਫਿਰ ਆਪਣੀ ਇਹ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ, ਇੱਕ ਆਈਡੀਆ ਹੋ ਜਾਊਗਾ ਕਿ ਹਾਂ ਆਪਾਂ ਨੂੰ ਕਿਹੜੀ ਚੀਜ਼ਾਂ ਮਿਲ ਜਾਂਦੀਆਂ ਨੇ, ਕਿਹੜੀ ਚੀਜ਼ਾਂ ਨਹੀਂ ਮਿਲਦੀਆਂ। ਬਾਕੀ ਐਦਾਂ ਦਾ ਆਪਣਾ ਕੁਛ ਇਹਦੇ ਵਿੱਚ ਗਲਵ ਬਾਕਸ ਮਿਲ ਜਾਂਦਾ। ਮੈਨੂਅਲ ਆਪਾਂ ਨੂੰ ਇਹਦੇ ਵਿੱਚ ਆਪਣਾ I R V M ਆ ਗਿਆ। ਜਿਹੜੀ ਕੈਬਨ ਲਾਈਟ ਆਪਾਂ ਨੂੰ ਯੈਲੋ ਮਿਲ ਜਾਂਦੀ ਆ। ਜਿਹੜਾ ਸਨਵਾਈਜ਼ਰ ਆ, ਕੋ ਡਰਾਈਵਰ ਸਾਈਡ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ, ਤੇ ਜਿਹੜਾ ਡਰਾਈਵਰ ਸਾਈਡ ਵਾਲਾ ਸਨਵਾਈਜ਼ਰ ਆ, ਇਹ 'ਚ ਆਪਾਂ ਨੂੰ ਟਿਕਟ ਹੋਲਡਰ ਨਹੀਂ ਮਿਲਦਾ। ਬਾਕੀ ਇਦਾਂ ਦੀ ਆਪਣੀ ਕੁਛ ਇਹਦੀ ਫਰੰਟ ਲੁੱਕ ਸੀਗੀ। ਫਰੋਂਕਸ ਨਾ ਮਤਲਬ ਉੱਚੀ ਗੱਡੀ ਆ ਤੇ ਤਾਂ ਕਰਕੇ ਸੋਹਣੀ ਲੱਗਦੀ ਆ। ਬਾਕੀ ਇਹਦੇ ਵਿੱਚ ਨਾ ਆਪਣਾ ਇੱਕ ਸੌ ਨੱਬੇ ਐਮਐਮ ਗਰਾਊਂਡ ਕਲੀਅਰੈਂਸ ਆਉਂਦਾ ਆ, ਮਤਲਬ ਬਹੁਤ ਯਾਰ। ਸਕੋਰਪੀਓ ਐਨ ਦੇ ਵਿੱਚ ਨਾ ਇੱਕ ਸੌ ਸਤਾਸੀ ਐਮਐਮ ਆ ਤੇ ਉਹਦੇ ਨਾਲੋਂ ਵੱਧ ਗਰਾਊਂਡ ਕਲੀਅਰੈਂਸ ਇਹ ਗੱਡੀ ਦੇ ਵਿੱਚ ਆ। ਬਾਕੀ ਕਹਿਣ ਦੀਆਂ ਗੱਲਾਂ ਨੇ ਯਾਰ, ਉਹਦਾ ਇੱਕ ਸੌ ਸਤਾਸੀ ਐਮਐਮ ਵੀ ਘੱਟ ਨਹੀਂ ਲੱਗਦਾ, ਉਹ ਵੀ ਬਹੁਤ ਲੱਗਦਾ ਆ। ਬਾਕੀ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ, ਰੀਅਰ ਬਾਰੇ ਦੱਸਾਂ ਤੁਹਾਨੂੰ ਮੈਂ। ਬਾਕੀ ਜਿਹੜਾ ਆਪਣਾ ਰੀਅਰ ਡੋਰ ਪੈਨਲ ਆ, ਆਪਾਂ ਨੂੰ ਅੱਗੇ ਵਰਗਾ ਹੀ ਮਿਲ ਜਾਂਦਾ, ਮਤਲਬ ਲੈਦਰ ਦਾ ਯੂਜ਼ ਕੀਤਾ ਹੋਇਆ ਇਹਨਾਂ ਨੇ ਇੱਥੇ ਪਾਸੇ ਵੀ, ਇੱਥੇ ਵੀ ਸੌਫਟ ਟੱਚ। ਤੇ ਜਿਹੜਾ ਆਪਣਾ ਇਹ ਵਾਲਾ ਪੈਨਲ ਆ, ਗਲੋਸੀ ਬਲੈਕ ਦੇ ਵਿੱਚ ਆ ਗਿਆ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਬਾਕੀ ਪਿਛਲੇ ਸਪੇਸ ਦੀ ਗੱਲ ਕਰਾਂ ਨਾ ਮੈਂ, ਵਧੀਆ ਯਾਰ ਹੈ ਨਾ, ਬਹੁਤ ਵਧੀਆ ਸਪੇਸ ਆ। ਬਾਕੀ ਐਦਾਂ ਦਾ ਆਪਾਂ ਨੂੰ ਕੁਝ ਪਿੱਛੇ ਇਹਦਾ ਰੀਅਰ ਏਸੀ ਵੈਂਟਸ ਮਿਲ ਜਾਂਦੇ ਨੇ। ਇੱਕ ਆਪਣੇ ਕੋਲ U S B port ਆ ਗਿਆ, ਇੱਕ ਆਪਣੇ ਕੋਲ C type port ਆ ਗਿਆ। ਥੱਲੇ ਆਪਾਂ ਨੂੰ ਥੋੜਾ ਸਪੇਸ। ਬਾਕੀ ਹੰਪ ਵਗੈਰਾ ਐਡਾ ਨਹੀਂਗਾ, ਆਰਾਮ ਨਾਲ ਮਤਲਬ ਤਿੰਨ ਜਣੇ ਪਿੱਛੇ ਆਰਾਮ ਨਾਲ ਬਹਿ ਸਕਦੇ ਨੇ। ਰੀਅਰ ਦੇ ਵਿੱਚ ਨਾ ਆਪਾਂ ਨੂੰ ਇਹਦੇ ਆਰਮ ਰੈਸਟ ਵਗੈਰਾ ਨਹੀਂ ਮਿਲਦਾ। ਪੰਜ ਇਹਦੇ ਵਿੱਚ ਆਪਣੇ ਕੋਲ ਐਡਜਸਟੇਬਲ ਹੈਡ ਰੈਸਟ ਆ ਗਏ। ਜਿਹੜੀ ਇਹਦੀ ਰੀਅਰ ਵਾਲੀ ਕੇਬਿਨ ਲਾਈਟ ਆ, ਆਪਣੀ ਯੈਲੋ ਹੀ ਮਿਲ ਜਾਂਦੀ ਆ। ਐਦਾਂ ਦਾ ਕੁਝ ਫਰੋਂਕਸ ਦਾ ਜ਼ੈਟਾ ਮਾਡਲ ਸੀਗਾ। ਡੈਲਟਾ ਦੀ ਮੈਂ ਤੁਹਾਨੂੰ ਦੱਸ ਰਿਹਾ, ਮੈਂ ਪਹਿਲੀ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਉਹ ਤੋਂ ਦੇਖ ਸਕਦੇ ਹੋ, ਆਈਡੀਆ ਜਿਹਾ ਲੈ ਸਕਦੇ ਹੋ ਕਿ ਹਾਂ ਆਪਾਂ ਨੂੰ ਡੈਲਟਾ ਪਲੱਸ ਲੈਣੀ ਚਾਹੀਦੀ ਆ ਕਿ ਜ਼ੈਟਾ ਲੈਣੀ ਚਾਹੀਦੀ ਆ। ਬਾਕੀ ਜੀ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।